ਦੋ ਤਿੰਨ ਮੈਂ ਦੋ ਚਾਰ ਵਾਰੀ ਗਿਆ, ਉਹ ਖਾਲੀ ਖਾਲੀ ਸੀ ਕੰਮ।
सब तेरी मेहरबानी, तू हम पे खुशी अता है, राजी है हम उसी में जिसमें रो कर कटे या हंस कर कटती है जिंदगानी। रो कर कटे या हंस कर कटती है। हमें तेरा आसरा है, राजी है हम उसी में जिसमें तेरी रज़ा है, राजी है हम उसी में जिसमें ਜ਼ਿੰਦਗੀ ਦਾ ਫੇਰੇ ਬੁਝ ਜਾਣਾ ਦੀਵਾ ਜਦੋਂ ਮੁੱਕ ਜਾਣਾ ਤੇਲ ਵੇ, ਬੁਝ ਤੂੰ ਹੈ ਰਾਮ। ਮੇਰਾ ਤੂੰ, ਮੇਰਾ ਤੂੰ, ਮੇਰਾ ਤੂੰ ਹੀ ਤੂੰ ਹੈ ਰਾਮ, ਮੇਰਾ ਤੂੰ ਹੀ ਤੂੰ ਹੈ ਰਾਮ, ਮੇਰਾ ਤੂੰ ਹੀ ਤੂੰ ਹੈ ਰਾਮ, ਮੇਰਾ ਤੂੰ ਹੀ ਤੂੰ। ਮੁੱਕ ਜਾਣਾ ਤੇਲ ਵੇ। ਮੇਰਾ ਤੂੰ, ਮੇਰਾ ਤੂੰ, ਮੇਰਾ ਤੂੰ ਹੀ ਤੂੰ ਹੈ ਰਾਮ।
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਗੁਸਾਈ ਸਾਹਿਬ ਦੀ ਬਰਸੀ ਹੈ ਜੀ।
ਮੈਂ ਰਜੇਸ਼ਵਰੀ ਗੁਸਾਈ, ਸਤਪਾਲ ਗੁਸਾਈ ਜੀ ਦੀ ਬੇਟੀ। ਅੱਜ ਪੰਜਵੀਂ ਉਹਨਾਂ ਦੀ ਪੁੰਨ ਤਿਥੀ ਤੇ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ ਸੀ, ਜਿਸ ਵਿੱਚ ਪੰਜਾਬ ਤੋਂ, ਲੁਧਿਆਣਾ ਤੋਂ ਭਾਰਤੀ ਜਨਤਾ ਪਾਰਟੀ ਦੇ ਸਭ ਕਾਰਜਕਰਤਾ ਨੇ ਆ ਕੇ ਇੱਥੇ ਸ਼ਰਧਾ ਸੁਮਨ ਭੇਟ ਕੀਤੇ ਔਰ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ, ਕਿਉਂਕਿ ਜੋ ਗੁਸਾਈ ਜੀ ਇਸ ਸੈਂਟਰ ਏਰੀਏ 'ਚ ਕਰਕੇ ਗਏ ਨੇ, ਅੱਜ ਤੱਕ ਕਿਸੇ ਨੇ ਕੰਮ ਕੀਤੇ ਨਹੀਂ ਹੈ। ਔਰ ਸਤਪਾਲ ਗੁਸਾਈ ਜੀ ਦੇ ਨਾਮ ਤੇ ਹੀ ਇਸ ਨਗਰ ਨੂੰ, ਕਿਦਵਾਈ ਨਗਰ ਏਰੀਏ ਨੂੰ ਗੁਸਾਈ ਨਗਰ ਰੱਖਣ ਦਾ ਆਸ਼ਵਾਸਨ ਦਿੱਤਾ। ਔਰ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣਾ ਸਮਾਂ ਨਿਕਾਲ ਕੇ ਇੱਥੇ ਸ਼ਰਧਾ ਸੁਮਨ ਭੇਟ ਕੀਤੇ ਔਰ ਗੁਸਾਈ ਜੀ ਦੀਆਂ ਯਾਦਾਂ ਨੂੰ ਇੱਕ ਤਾਜ਼ਾ ਕੀਤਾ। ਮੈਂ ਉਹਨਾਂ ਦੀ ਬੇਟੀ ਹੋਣ ਦੇ ਨਾਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਭ ਨੇ ਇੱਥੇ ਆ ਕੇ ਆਪਣਾ ਕੀਮਤੀ ਸਮਾਂ ਦਿੱਤਾ।
ਪਹਿਲਾਂ ਕਿਉਂ ਨਹੀਂ ਆਏ?
ਮੈਂ ਨਾ ਅੱਜ ਅਹ, ਮੰਡੀ ਗੋਬਿੰਦਗੜ੍ਹ ਦੇ ਟਿਕਟਾਂ ਦੇਣੀਆਂ ਸੀ ਜਿਹੜੀਆਂ ਅਹ,
ਨਾਲਾ ਵੀ ਠੀਕ ਕਰਵਾਇਆ, ਕਿਦਵਾਈ ਨਗਰ ਵੀ ਠੀਕ ਕਰਵਾਇਆ, ਮੰਦਰ ਵੀ ਬਣਵਾਇਆ, ਮੰਦਰ ਧਰਮਸ਼ਾਲਾ ਬਣਵਾਈ, ਬਹੁਤ ਵਧੀਆ ਬਣਾਇਆ ਤੇ ਉਹ ਤਾਂ ਆਪਣਾ ਨਾਮ ਬਣਾ ਗਏ ਨੇ।
ਇਲਾਕੇ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਅੱਜ ਹਜ਼ੂਰ ਜਿਹੜਾ ਦੇਖਣ ਨੂੰ ਮਿਲ ਰਿਹਾ ਸੀ।
ਇਲਾਕੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇਲਾਕੇ ਨਾਲ ਬਹੁਤ ਅੱਛਾ ਉਹਨਾਂ ਦਾ ਰਸੂਖ ਸੀਗਾ, ਬਹੁਤ ਅੱਛਾ ਸੀ, ਲਿੰਕ ਬਹੁਤ ਵਧੀਆ ਸੀ।
ਠੀਕ ਹੈ ਸਰ, ਅੱਜ ਜਿਹੜਾ ਪੰਜਵੀਂ ਅਹ, ਬਰਸੀ ਦੇ ਮੌਕੇ ਤੁਸੀਂ ਅੱਜ ਪਹੁੰਚੇ ਹੋ, ਬਹੁਤ ਲੋਕਾਂ ਦਾ ਜਿਹੜਾ ਹਜੂਮ ਦੇਖਣ ਨੂੰ ਮਿਲਿਆ ਵਾ, ਪਿਆਰ ਬਹੁਤ ਲੋਕੀ ਕਰਦੇ ਸੀ ਸਤਪਾਲ ਗੁਸਾਈ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਅਹ ਸਾਡੇ ਸਤਪਾਲ ਗੁਸਾਈ ਜੀ ਸਵਰਗੀ, ਅਹ ਉਹਨਾਂ ਦੀ ਪੰਜਵੀਂ ਬਰਸੀ ਅੱਜ, ਤੇ ਅੱਜ ਤੁਸੀਂ ਦੇਖਿਆ ਹੋਣਾ ਵੀ ਸਾਰਾ ਇਲਾਕਾ, ਸਾਰਾ ਸ਼ਹਿਰ ਜਿਹੜਾ ਵੀ ਅੱਜ ਅਹ ਅੱਜ ਪੰਜਵੀਂ ਉਹਨਾਂ ਦੀ ਬਰਸੀ ਤੇ ਆਇਆ। ਔਰ ਸਤਪਾਲ ਗੁਸਾਈ ਜੀ ਦਾ ਇੱਕ ਐਸਾ ਨਾਂ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਜਿਹੜਾ ਲੁਧਿਆਣੇ ਦੇ ਵਿੱਚ ਜੇ ਕੋਈ ਬੀਜੇਪੀ ਬੀਜੇਪੀ ਨੂੰ ਜਾਣਦਾ ਸੀ ਤੇ ਉਹ ਸਤਪਾਲ ਗੁਸਾਈ ਦੇ ਨਾਂ ਤੋਂ। ਜਦੋਂ ਕੋਈ ਬੀਜੇਪੀ ਕਹਿੰਦਾ ਸੀ ਤੇ ਲੋਕੀ ਸਤਪਾਲ ਗੁਸਾਈ ਕਹਿੰਦੇ ਸੀ, ਜੇ ਕੋਈ ਸਤਪਾਲ ਗੁਸਾਈ ਕਹਿੰਦਾ ਸੀ ਤੇ ਉਹਨੂੰ ਬੀਜੇਪੀ ਕਹਿੰਦੇ ਸੀ। ਔਰ ਸਤਪਾਲ ਗੁਸਾਈ ਜੀ ਦੀ ਪੰਜਾਬ ਦੇ ਵਿੱਚ ਜੋ ਨਾਂ ਸੀ ਉਹ ਆਪਾਂ ਸਾਰੇ ਜਾਣਦੇ ਹਾਂ, ਔਰ ਲੁਧਿਆਣੇ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀਤਾ ਉਹ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਲੁਧਿਆਣੇ ਦੇ ਵਿੱਚ ਅ, ਸਾਡੇ ਸਤਪਾਲ ਗੁਸਾਈ ਜੀ ਦੋ ਦਫਾ ਮੇਰੇ ਖਿਆਲ ਇਲੈਕਸ਼ਨ ਜਿੱਤੇ ਜੀ, ਤਿੰਨ ਦਫਾ ਇਲੈਕਸ਼ਨ ਜਿੱਤੇ। ਔਰ ਉਸ ਟਾਈਮ ਇਲੈਕਸ਼ਨ ਭਾਰਤੀ ਜਨਤਾ ਪਾਰਟੀ ਤੋਂ ਜਿੱਤੇ ਜਦੋਂ ਕਿ ਸਾਡੀਆਂ ਸੀਟਾਂ ਬਹੁਤ ਘੱਟ ਹੁੰਦੀਆਂ ਸੀ। ਔਰ ਉਹ ਫਿਰ ਮੰਤਰੀ ਬਣੇ, ਮੰਤਰੀ ਬਣ ਕੇ ਜੋ ਉਹਨਾਂ ਨੇ ਵਿਕਾਸ ਕੀਤਾ ਉਹ ਆਪਾਂ ਸਾਰੇ ਜਾਣਦੇ ਹਾਂ। ਸਤਪਾਲ ਗੁਸਾਈ ਜੀ ਦੇ ਨਾਂ ਦੇ ਉੱਪਰ ਜਿਹੜਾ ਆ ਏਰੀਆ ਸਾਡੇ, ਅੱਜ ਮੈਂ ਸੁਣਿਆ ਕਿ ਸਾਡੇ ਜਿਹੜੇ ਇੱਥੋਂ ਐਮ ਐਲ ਏ ਸਾਹਿਬ ਨੇ ਪੱਪੀ ਜੀ, ਉਹ ਕਹਿ ਕੇ ਗਏ ਨੇ ਕਿ ਜਿਹੜੇ ਸਤਪਾਲ ਗੁਸਾਈ ਦੇ ਨਾਂ ਤੇ ਕਦਵਾਈ ਨਗਰ ਦਾ ਨਾਂ ਰੱਖਿਆ ਜਾਵੇ। ਔਰ ਅਸੀਂ ਪ੍ਰੋਮਿਸ ਕਰਨੇ ਆ ਕਿ ਸਤਪਾਲ ਗੁਸਾਈ ਜੀ ਦੇ ਨਾਂ ਤੇ ਹੀ ਜਿਹੜਾ ਕਦਵਾਈ ਨਗਰ ਦਾ ਜਿਹੜਾ ਨਾਮ ਹੈ ਉਹ ਰੱਖਿਆ ਜਾਣਾ ਚਾਹੀਦਾ ਹੈ। ਔਰ ਅਸੀਂ ਜੇ ਕੋਈ ਨਹੀਂ ਵੀ ਰੱਖੇਗਾ ਤੇ ਅਸੀਂ ਰੱਖਾਂਗੇ। ਦੇਖੋ, ਆਉਣ ਵਾਲੀ ਜਿਹੜੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਔਰ ਭਾਰਤੀ ਜਨਤਾ ਪਾਰਟੀ ਤੇ ਹੀ ਸਰਕਾਰ ਬਣੇ, ਸਭ ਤੋਂ ਪਹਿਲੋਂ ਜਿਹੜਾ ਨਾਮ ਹੈ ਜਿਹੜਾ ਸਤਪਾਲ ਗੁਸਾਈ ਦੇ ਨਾਂ ਤੇ ਕਦਵਾਈ ਨਗਰ ਦਾ ਜਿਹੜਾ ਨਾਂ ਰੱਖਿਆ ਜਾਏਗਾ, ਕਿਉਂਕਿ ਸਤਪਾਲ ਗੁਸਾਈ ਜੀ ਦੀ ਦੇਣ ਜਿਹੜੀ ਹੈ ਉਹ ਸਾਰਾ ਪੰਜਾਬ ਜਾਣਦਾ, ਸਾਰਾ ਲੁਧਿਆਣਾ ਜਾਣਦਾ। ਅੱਜ ਉਹਨਾਂ ਦੇ ਬੇਟੇ ਖੜੇ ਨੇ, ਉਹਨਾਂ ਦੀ ਵਾਈਫ ਬੈਠੇ ਨੇ, ਤੇ ਮੈਂ ਜੇ ਇਹਨਾਂ ਕੋਲੋਂ ਆਸ਼ੀਰਵਾਦ ਲੈਣ ਆਇਆ, ਤੇ ਕਿਉਂਕਿ ਸਤਪਾਲ ਗੁਸਾਈ ਦੇ ਨਾਲ ਮੇਰਾ ਬਹੁਤ ਗਹਿਰਾ ਰਿਸ਼ਤਾ ਸੀ। ਇਹ ਠੀਕ ਹੈ ਥੋੜ੍ਹਾ ਜਿਹਾ ਅਹ, ਕਿੰਤੂ ਪਰੰਤੂ ਹੋ ਜਾਂਦਾ ਹੈ, ਪਰ ਮੇਰੇ ਸਤਪਾਲ ਗੁਸਾਈ ਜੀ ਜਿਹੜੇ ਮੇਰੇ ਪਿਓ ਸਨ, ਮੈਨੂੰ ਆਪਣੇ ਬੱਚਿਆਂ ਤੋਂ ਵੱਧ ਜਿਹੜਾ ਪਿਆਰ ਉਹ ਮੈਨੂੰ ਕਰਦੇ ਸੀ। ਤੇ ਠੀਕ ਹੈ, ਟਾਈਮ ਹੁੰਦਾ ਕੋਈ ਅੱਛਾ ਵੀ ਟਾਈਮ ਆਉਂਦਾ, ਮਾੜਾ ਵੀ ਟਾਈਮ ਆਉਂਦਾ ਵੇ, ਪਰ ਅੱਜ ਮੈਂ ਇੱਕ ਦੇਖ ਰਿਹਾ ਵੀ ਇੰਨਾ ਲੋਕਾਂ ਦਾ ਇੱਥੇ ਆਉਣਾ, ਕਿਉਂਕਿ ਸਤਪਾਲ ਜੀ ਦਾ ਜਿਹੜਾ ਪਿਆਰ ਹੈ ਉਹ ਸਾਰਿਆਂ ਨੂੰ ਖਿੱਚ ਕੇ ਲਿਆ। ਸਤਪਾਲ ਗੁਸਾਈ ਜੀ ਐਸੇ ਸਤਪਾਲ ਗੁਸਾਈ ਨੇ ਜਿਹੜੇ ਜਿ- ਅਹ ਜ- ਰਹਿੰਦੀ ਜ਼ਿੰਦਗੀ ਤੱਕ ਪੰਜਾਬ ਦੇ ਵਿੱਚੋਂ ਲੁਧਿਆਣਾ 'ਚ ਭੁੱਲੇ ਨਹੀਂ ਜਾ ਸਕਦੇ, ਕਿਉਂਕਿ ਉਹਨਾਂ ਦਾ ਕੰਮ ਦੇਖਿਆ ਹੋਇਆ, ਜਿਸ ਤਰੀਕੇ ਦੇ ਨਾਲ ਉਹ ਲੋਕਾਂ ਨਾਲ ਖੜੇ ਹੁੰਦੇ ਸੀ, ਆਪਣੇ ਵਰਕਰਾਂ ਨਾਲ ਖੜੇ ਹੁੰਦੇ ਸੀ, ਆਪਣੇ ਜਿਹੜੇ ਏਰੀਏ ਦੇ ਲੋਕ ਸੀ ਉਹਨਾਂ ਨਾਲ ਜਿੱਦਾਂ ਖੜੇ ਹੁੰਦੇ ਸੀ, ਉਹ ਆਪਾਂ ਸਾਰੇ ਜਾਣਦੇ ਹਾਂ।
ਜਿਵੇਂ ਕਿ ਦੇਖਿਆ ਜਾ ਰਿਹਾ, ਦੋ ਹਜ਼ਾਰ ਸਤਾਈ ਦੇ ਵੀ ਚੋਣਾਂ ਆਉਣ ਵਾਲੀ ਹੈ, ਅਹ, ਪਰਿਵਾਰ ਵਿੱਚੋਂ ਕੋਈ ਨਾ ਕੋਈ ਲੀਡਰ ਰੋਲ ਅਦਾ ਕਰੂਗਾ ਜੀ ਇਹਨਾਂ?
ਦੇਖੋ, ਆ ਮੇਰੇ ਭਰਾ ਨੇ ਖੜੇ ਨੇ, ਦਸ ਮੇਰੇ ਮਾਤਾ ਜੀ ਬੈਠੇ ਨੇ, ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਰਿਹਾ। ਪਹਿਲੋਂ ਦੇਖੋ, ਫਰਕ ਹੋਣਾ ਇੱਕ ਅਲੱਗ ਚੀਜ਼ ਹੈ। ਇਹ ਭਾਰਤੀ ਜਨਤਾ ਪਾਰਟੀ ਦੇ ਵੀ ਵਰਕਰ ਨੇ, ਭਾਰਤੀ ਜਨਤਾ ਪਾਰਟੀ ਦਾ ਮੈਂ ਵਰਕਰ ਆ। ਟਿਕਟ ਕਿਸੇ ਇੱਕ ਨੂੰ ਮਿਲਣੀ ਹੁੰਦੀ ਹੈ, ਠੀਕ ਹੈ। ਟਿਕਟ ਜਦੋਂ ਮਿਲੀ ਹੈ, ਉਸ ਟਾਈਮ ਮੇਰਾ ਇਹਨਾਂ ਨੇ ਸਾਥ ਦਿੱਤਾ ਹੈ। ਪਹਿਲੋਂ ਵੀ ਦੇ ਰਹੇ ਨੇ ਔਰ ਹੁਣ ਵੀ ਦੇ ਰਹੇ ਨੇ। ਆ ਤੁਹਾਡੇ ਸਾਹਮਣੇ ਅਸੀਂ ਆਏ ਨਾ ਜੀ, ਮਾਤਾ ਜੀ ਦਾ ਆਸ਼ੀਰਵਾਦ ਲਿਆ ਕੇ। ਐਸੀ ਕੋਈ ਗੱਲ ਨਹੀਂ ਹੈਗੀ। ਲੋਕਾਂ ਕਰਨੇ ਔਰ ਕਥਨੀ 'ਚ ਫਰਕ ਹੁੰਦਾ। ਲੋਕੀ ਜੋ ਕਹਿੰਦੇ ਨੇ ਉਹ ਕਰਦੇ ਨੇ, ਅਸੀਂ ਜੋ ਕਹਿੰਦੇ ਅਸੀਂ ਕਰਕੇ ਦਿਖਾਉਂਦੇ ਹਾਂ। ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ। ਜੋ ਸਤਪਾਲ ਜੀ ਸਾਈਂ ਜਿਹੜਾ ਬੀਜ ਬੋ ਕੇ ਗਏ ਨੇ, ਜਿਸ ਤਰੀਕੇ ਨਾਲ ਕੰਮ ਕਰਕੇ ਗਏ ਨੇ, ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਜਿਹੜਾ ਵੇ ਇਸ ਏਰੀਆ ਦਾ ਵਿਕਾਸ ਕਰਨਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਸਰ ਅ, ਤੁਸੀਂ ਦੇਖਿਆ ਬਿਹਾਰ ਦੇ ਵਿੱਚ ਅ, ਬਹੁਤ ਹੀ ਅ, ਜਿੱਤ ਪ੍ਰਾਪਤ ਕੀਤੀ ਭਾਰਤੀ ਜਨਤਾ ਪਾਰਟੀ ਨੇ। ਆਉਣ ਵਾਲੇ ਸਤਾਈ ਦੇ ਵਿੱਚ ਜਿੱਦਾਂ ਅ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਉੱਪਰ ਜਾ ਰਿਹਾ, ਕੀ ਕੀ ਉਮੀਦ ਕਰਦੇ ਹੋ?
ਦੇਖੋ, ਅੱਜ ਸਾਰੇ ਦੇਸ਼ ਦੇ ਵਿੱਚ ਮੇਰਾ ਖਿਆਲ ਹੈ ਵੱਧ ਤੋਂ ਵੱਧ ਜਿਹੜੇ ਸਟੇਟਾਂ ਨੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਜਿਹੜੀ ਜਿਹੜੀ ਜਗ੍ਹਾ ਤੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੁਸੀਂ ਵਿਕਾਸ ਦੇਖੋ ਤੇ ਕਿੰਨਾ ਹੈ। ਯੂਪੀ ਦੇਖੋ, ਬਿਹਾਰ ਦੇਖੋ, ਕਿੰਨਾ ਵਿਕਾਸ ਹੈ। ਅੱਜ ਸਾਡਾ ਪੰਜਾਬ ਦੇਖੋ ਕਿੰਨਾ ਪਿੱਛੇ ਰਹਿ ਗਿਆ ਔਰ ਦੇਖੋ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਗੁੰਡਾਗਰਦੀ ਹੋ ਰਹੀ ਹੈ, ਕਿਸ ਤਰ੍ਹਾਂ ਨਾਲ ਗੋਲੀਆਂ ਚੱਲ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਗੈਂਗਸਟਰ ਹੋ ਰਹੇ ਨੇ। ਔਰ ਜੇ ਸਤਪਾਲ ਗੁਸਾਈ ਜੀ ਜਦੋਂ ਹੁੰਦੇ ਸੀ, ਸਤਪਾਲ ਗੁਸਾਈ ਜੀ ਜਿੱਥੇ ਸਟੈਂਡ ਲੈਂਦੇ ਸੀ, ਉਹਨਾਂ ਦਾ ਸਟੈਂਡ ਹੁੰਦਾ ਸੀ। ਉਹਨਾਂ ਨੇ ਆਪਣੇ ਏਰੀਏ 'ਚ ਕਦੇ ਵੀ ਕੋਈ ਬਦਮਾਸ਼ੀ ਨਹੀਂ ਸੀ ਹੋਣ ਦਿੱਤੀ, ਕਦੀ ਕੋਈ ਨਸ਼ਾ ਨਹੀਂ ਸੀ ਵਿਕਣ ਦਿੱਤਾ, ਕਦੀ ਕੋਈ ਗਲਤ ਕੰਮ ਨਹੀਂ ਸੀ ਹੋਣ ਦਿੱਤਾ। ਅੱਜ ਸਤਪਾਲ ਗੁਸਾਈ ਨੂੰ ਜੇ ਯਾਦ ਕੀਤਾ ਜਾ ਰਿਹਾ ਤੇ ਇਸੇ ਕਰਕੇ ਕੀਤਾ ਜਾ ਰਿਹਾ ਹੈ ਵੀ ਜੋ ਉਹਨਾਂ ਦੀ ਕੁਰਬਾਨੀ ਸੀ, ਜਿਸ ਤਰੀਕੇ ਦੇ ਨਾਲ ਸਤਪਾਲ ਗੁਸਾਈ ਜੀ ਕੰਮ ਕਰ- ਕਰਕੇ ਗਏ ਨੇ, ਮੈਂ ਤਾਂ ਸਾਰਿਆਂ ਨੂੰ ਕਹਾਂਗਾ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਹੀ ਜਿਹੜਾ ਵਿਕਾਸ ਕਰਨਾ ਚਾਹੀਦਾ।
ਕਿੱਦਾਂ ਦੇਵੀ ਸਾਹਿਬ, ਜਿੱਦਾਂ ਕਿ ਆਪਾਂ ਕਹਿੰਦੇ ਵੀ ਅੱਜ ਇੱਕ ਉਹਨਾਂ ਦਾ ਸਟੈਚੂ ਵੀ ਲੱਗਣਾ ਚਾਹੀਦਾ ਵਾ ਇੱਥੇ, ਅੱਗੇ ਪਾਰਕ ਵੀ ਉਹਨਾਂ ਦੇ ਨਾਂ ਤੇ ਬਣਨੀ ਚਾਹੀਦੀ ਜੇ।
ਬਿਲਕੁਲ ਜੀ, ਪਾਰਕ ਪਾਰਕ ਵੀ ਸਤਪਾਲ ਗੁਸਾਈ ਦੇ ਨਾਂ ਤੇ ਬਣਨੀ ਚਾਹੀਦੀ ਹੈ। ਆਸ ਏਰੀਆ ਦਾ ਨਾਮ ਹੀ ਸਤਪਾਲ ਗੁਸਾਈ ਜੀ ਦੇ ਨਾਂ ਤੇ ਹੋਣਾ ਚਾਹੀਦਾ ਵੇ। ਇਹ ਸਾਡੀ ਬਹੁਤ ਪੁਰਾਣੀ ਮੰਗ ਹੈ। ਦੇਖੋ, ਆ ਇਸ ਏਰੀਆ ਦੇ ਵਿੱਚ ਸਾਡੇ ਸੈਰ ਕਰਨ ਨੂੰ ਕੋਈ ਜਗ੍ਹਾ ਨਹੀਂ ਸੀ ਹੈਗੀ ਔਰ ਆਹ mini rose garden mini rose garden Satpal Gusai ਦੀ ਦੇਣ ਹੈ। ਮੈਂ ਉਸ ਟਾਈਮ ਗੁਸਾਈ ਜੀ ਦੇ ਨਾਲ ਸੀ ਔਰ ਇਹ ਮੇਰੇ ਖਿਆਲ ਹੈ, ਅਹ, ਬਾਦਲ ਸਾਹਿਬ ਨੇ ਮੇਰੇ ਖਿਆਲ ਇੱਥੇ ਕਹਿੰਦੇ ਜੀ ਫਲੈਟ ਬਣ ਗਏ, ਅਲਾਟ ਕਰਤੀ ਔਰ ਸਤਪਾਲ ਗੁਸਾਈ ਜੀ ਧਰਨੇ ਤੇ ਬੈਠ ਗਏ। ਉਸ ਟਾਈਮ ਮੈਂ ਦਿੱਲੀ 'ਚ ਨਾ ਸੀ, ਉਹਨਾਂ ਦੇ ਗੇਟ ਦੇ ਬਾਹਰ ਹੀ, ਦਰਵਾਜ਼ੇ ਦੇ ਬਾਹਰ ਗੇਟ ਤੇ ਬੈਠ ਕੇ ਜਦੋਂ ਸ- ਬਾਦਲ ਸਾਹਿਬ ਨੂੰ ਪਤਾ ਲੱਗਾ ਵੀ ਅਹ, ਗੁਸਾਈ ਜੀ ਧਰਨੇ ਤੇ ਬੈਠੇ ਨੇ, ਉਹਨਾਂ ਨੇ ਆ ਕੇ ਪੁੱਛਿਆ ਵੀ ਕੀ ਗੱਲ ਹੋ ਗਈ ਗੁਸਾਈ ਜੀ? ਕਹਿੰਦੇ ਜੀ ਜਿਸ ਜਗ੍ਹਾ ਤੇ ਮੈਂ ਆਪਣੇ ਆਪਣੇ ਏਰੀਏ 'ਚ ਮਿੰਨੀ ਰੋਜ਼ ਗਾਰਡਨ ਬਣਾਉਣਾ ਚਾਹੁੰਦਾ, ਤੁਸੀਂ ਮੈਨੂੰ ਪਤਾ ਲੱਗਾ ਵੀ ਉਹ ਲਾਟ ਤੁਸੀਂ ਫਲੈਟਾਂ ਵਾਸਤੇ ਕਰਤੀ ਹੈ ਤੇ ਮੈਂ ਇਹ ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗਾ। ਔਰ ਬਾਦਲ ਸਾਹਿਬ ਨੂੰ ਇਮੀਡੀਏਟ ਆਪਣਾ ਜਿਹੜਾ ਵੇ ਜਿਹੜਾ ਫੈਸਲਾ ਸੀ ਬਦਲਣਾ ਪਿਆ ਔਰ ਮਿੰਨੀ ਰੋਜ਼ ਗਾਰਡਨ ਉਹਨਾਂ ਜਗ੍ਹਾ ਤੇ ਕੇ ਅੱਜ ਦੇਖੋ ਸਾਰੇ ਦੁਨੀਆ, ਸਾਰਾ ਇਲਾਕਾ ਜਿਹੜਾ ਇੱਥੇ ਸੈਰ ਕਰਨ ਆਉਂਦਾ ਹੈ। ਇਹ ਸਤਪਾਲ ਗੁਸਾਈ ਦੀ ਦੇਣ ਹੈ। ਸਤਪਾਲ ਗੁਸਾਈ ਨੇ ਚਿਲਡਰਨ ਪਾਰਕ ਦੇਖੋ ਉਹ ਬਣਾਇਆ। ਅੱਜ ਆਹ ਨਾਲਾ ਜਿਹੜਾ ਨਾਲੇ ਦਾ ਵਿਕਾਸ ਕਿਹਨੇ ਬਣਾਇਆ? ਸਤਪਾਲ ਗੁਸਾਈ ਨੇ।
ਉਹਨਾਂ ਹੀ ਦੇਣ।
ਇਹ ਸਤਪਾਲ ਗੁਸਾਈ ਦੀ ਦੇਣ। ਅੱਜ ਜਿੱਥੇ ਸੱਤ ਹਜ਼ਾਰ ਦਸ ਹਜ਼ਾਰ ਰੁਪਇਆ ਗਜ ਦਾ ਜਗ੍ਹਾ ਦਾ ਰੇਟ ਸੀ, ਅੱਜ ਡੇਢ ਡੇਢ ਲੱਖ ਰੁਪਇਆ ਜਿਹੜਾ ਵੇ ਉਸ ਜਗ੍ਹਾ ਦਾ ਰੋਡ ਦੇ ਉੱਪਰ ਰੇਟ ਹੈ। ਅੱਜ ਇਸ ਮੰਦਿਰ ਦੇ ਅਸੀਂ ਖੜੇ ਆ, ਇਹ ਮੰਦਿਰ ਵੀ ਉਹਨਾਂ ਦੀ ਦੇਣ ਹੈ। ਸਤਪਾਲ ਗੁਸਾਈ ਜੀ ਦੀ ਦੇਣ ਜਿਹੜੀ ਹੈ ਉਹ ਕੋਈ ਵੀ ਪੰਜਾਬ ਦਾ ਔਰ ਲੁਧਿਆਣੇ ਦਾ ਕੋਈ ਵੀ ਜਿਹੜਾ ਵਾਸੀ ਹੈ ਉਹ ਭੁੱਲ ਨਹੀਂ ਸਕਦਾ। ਜੋ ਸਤਪਾਲ ਗੁਸਾਈ ਜੀ ਨੇ ਪੰਜਾਬ ਵਾਸਤੇ ਕੀਤਾ, ਲੁਧਿਆਣਾ ਵਾਸਤੇ ਕੀਤਾ, ਮੰਤਰੀ ਬਣ ਕੇ ਉਹਨਾਂ ਪੰਜਾਬ ਦੀ ਸੇਵਾ ਕੀਤੀ, ਐਮਐਲਏ ਬਣ ਕੇ ਉਹਨਾਂ ਨੇ ਆਪਣੇ ਏਰੀਆ ਦੀ ਸੇਵਾ ਕੀਤੀ ਔਰ ਇਸੇ ਕਰਕੇ ਅੱਜ ਉਹਨਾਂ ਨੂੰ ਜਿਹੜਾ ਯਾਦ ਕੀਤਾ ਜਾ ਰਿਹਾ।
ਸਰ, ਸੂਬਾ ਸਰਕਾਰ ਦਾਅਵਾ ਕਰਦੀ ਪਈ ਸੀ ਵੀ ਇਕੱਤੀ ਮਈ ਤੱਕ ਨਸ਼ਿਆਂ ਨੂੰ ਖਤਮ ਕਰ ਦਿੱਤਾ ਜਾਊਗਾ, ਹਾਲਾਤ ਕੋਈ ਸਹੀ ਨਹੀਂ ਲੱਗ ਬਿਲਕੁਲ।
ਨਸ਼ੇ ਘਰ ਘਰ ਵਿਕ ਰਹੇ ਨੇ। ਆ ਸਾਡੇ ਮੇਰੇ ਸੈਂਟਰ ਹਲਕੇ ਦੇ ਵਿੱਚ ਆ ਕੱਲ ਸੁਹਾਨੀ ਬਿਲਡਿੰਗ ਦੇ ਕੋਲ ਚਾਰ ਪੰਜ ਲੋਕ ਨਸ਼ਾ ਕਰਦੇ ਪਕੜੇ ਗਏ, ਪਰ ਦੁੱਖ ਇਹ ਚੀਜ਼ ਦਾ ਹੈ ਕਿ ਪੁਲਿਸ ਜਿਹੜੇ ਉਹ ਨਸ਼ੇੜੀਆਂ ਨੂੰ ਪਕੜਦੀ ਨਹੀਂ ਹੈਗੀ, ਨਾ ਵੇਚਣ ਵਾਲੇ ਨੂੰ ਪਕੜਦੀ ਏ, ਨਾ ਉਹ ਪੀਣ ਵਾਲੇ ਨੂੰ ਪਕੜਦੀ ਏ।
ਹਾਂਜੀ ਹਾਂਜੀ ਠੀਕ ਹੈ ਜੀ,
ਕਿਉਂ ਨਹੀਂ ਪਕੜਦੀ? ਕਿਉਂਕਿ ਇਹਨਾਂ ਨੇ ਨਸ਼ਾ ਮੁਕਤ ਕਰਤਾ। ਜੇ ਕੇਸ ਪਾਣਗੇ ਤੇ ਫਿਰ ਨਸ਼ਾ ਮੁਕਤ ਕਿੱਥੋਂ ਦਿਖਾਣਗੇ? ਇਹ ਜਿਹੜਾ ਨਸ਼ਾ ਮੁਕਤ ਦਾ ਜਿਹੜਾ ਉਹਨਾਂ ਡਰਾਮਾ ਕਰ ਰਹੇ ਨੇ, ਕੋਈ ਨਸ਼ਾ ਮੁਕਤ ਨਹੀਂ ਹੋਇਆ। ਘਰ ਘਰ ਚ ਨਸ਼ਾ ਵਿਕ ਰਿਹਾ, ਗਲੀ ਗਲੀ ਚ ਨਸ਼ਾ ਵਿਕ ਰਿਹਾ। ਆ ਮੇਰੇ ਸੈਂਟਰ ਹਲਕੇ ਦੇ, ਚਲੋ ਮੇਰੇ ਨਾਲ, ਮੈਂ ਸੀਪੀ ਸਾਹਿਬ ਨੂੰ ਕਹਿੰਦਾ ਉਹ ਮੇਰੇ ਨਾਲ ਭੇਜੋ ਕੋਈ ਇਮਾਨਦਾਰ ਅਫਸਰ, ਮੈਂ ਦਿਖਾਣਾ ਤੁਹਾਨੂੰ ਦਸ ਜਗ੍ਹਾ ਨਸ਼ਾ ਵਿਕਦਾ, ਪਰ ਤੁਸੀਂ ਪਰਚਾ ਨਹੀਂ ਦੇਣਾ, ਨਾ ਤੁਸੀਂ ਬੰਦੇ ਫੜਨੇ ਨੇ। ਕਿਉਂ ਕਿ ਤੁਸੀਂ ਨਸ਼ਾ ਮੁਕਤ ਕਰਕੇ ਬੈਠੇ ਹੋਏ ਹੋ।
ਧੰਨਵਾਦ।
ਰਾਧੇ ਰਾਧੇ।
ਇੱਧਰ ਨੂੰ ਦੇਖੋ ਜੀ।
ਰਾਧੇ ਰਾਧੇ। ਅੱਜ ਮੇਰੇ ਫਾਦਰ ਇਨ ਲਾ ਦੀ ਪੰਜਵੀਂ ਪੁੰਨਿਆ ਤਿਥੀ ਹੈ। ਮੈਂ ਸਾਰਿਆਂ ਦਾ ਆਭਾਰੀ ਹਾਂ ਵੀ ਜਿਨ੍ਹਾਂ ਨੇ ਆ ਕੇ ਸਾਨੂੰ ਇੱਥੇ ਆਸ਼ੀਰਵਾਦ ਦਿੱਤਾ। ਮੈਂ ਬੀਜੇਪੀ ਦੇ ਸਾਰੇ ਨੇਤਾਵਾਂ ਨੂੰ ਇਹ ਅਪੀਲ ਕਰਦਾ ਵੀ ਲੋਕਾਂ ਦਾ ਕੰਮ ਉੱਦਾਂ ਹੀ ਕਰੋ ਜਿਵੇਂ ਗੁਸਾਈ ਜੀ ਕਰਦੇ ਸੀ, ਤੇ ਤਾਂ ਕਿ ਉਹਨਾਂ ਦੀ ਯਾਦ ਸਦਾ ਹਮੇਸ਼ਾ ਬਣੀ ਰਹੇ। ਗੁਸਾਈ ਜੀ ਦੇ ਕੀਤੇ ਕੰਮ ਭੁੱਲਣ ਵਾਲੇ ਤੇ ਨਹੀਂ ਹੈਗੇ, ਪਰ ਫਿਰ ਵੀ ਬੀਜੇਪੀ ਵਾਲਿਆਂ ਨੂੰ ਮੇਰੀ ਅਪੀਲ ਆ ਵੀ ਤਗੜੇ ਹੋ ਕੇ ਕੰਮ ਕਰੋ ਤਾਂ ਕਿ ਪਾਰਟੀ ਵੀ ਆਵੇ ਤੇ ਗੁਸਾਈ ਜੀ ਦਾ ਨਾਮ ਵੀ ਜਿੰਦਾ ਰਹੇ ਤੇ ਚੱਲਦਾ ਰਹੇ।
ਆਪਣਾ ਕਿਹੜਾ ਵਾਰਡ ਪੈ ਜਾਂਦਾ ਜੀ ਆਪਣਾ? ਕਿਹੜਾ ਵਾਰਡ?
ਸ- ਹਲਕਾ ਸੈਂਟਰਲ।
ਠੀਕ ਹੈ ਜੀ। ਲਓ ਜੀ।
ਅੱਜ ਸਾਡੇ ਸਾਰਿਆਂ ਦੇ ਸਰਮੌਰ ਔਰ ਜਨਤਾ ਦੇ ਸੇਵਕ, ਜਨਤਾ ਦੇ ਨੁਮਾਇੰਦੇ ਆਦਰਨੀय ਸਤਪਾਲ ਗੁਸਾਈ ਜੀ, ਪੂਰਵ ਕੈਬਨਿਟ ਮੰਤਰੀ ਪੰਜਾਬ ਸਰਕਾਰ ਔਰ ਤਿੰਨ ਵਾਰ ਐਮ ਐਲ ਏ ਰਹੇ, ਉਹਨਾਂ ਦੀ ਅੱਜ ਤੀਸਰੀ ਬਰਸੀ ਦੇ ਉੱਤੇ ਸ਼ਿਵ ਸ਼ਕਤੀ ਮੰਦਿਰ ਕਿਦਵਈ ਨਗਰ 'ਚ ਸਮੂਹ ਇਲਾਕਾ ਨਿਵਾਸੀਆਂ ਨੇ, ਲੁਧਿਆਣਾ ਵਾਸੀਆਂ ਨੇ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਨੇ, ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰਾਂ ਨੇ, ਪਰਿਵਾਰ ਨੇ ਉਹਨਾਂ ਦੇ ਪ੍ਰਤੀ ਅੱਜ ਸ਼ਰਧਾ ਸੁਮਨ ਭੇਟ ਕੀਤੇ ਔਰ ਉਹਨਾਂ ਵੱਲੋਂ ਦਿੱਤੇ ਗਏ ਕੰਮਾਂ ਨੂੰ ਯਾਦ ਕੀਤਾ ਗਿਆ ਔਰ ਉਹਨਾਂ ਦੇ ਚੱਲਣ ਦੇ ਲਈ ਸਾਰਿਆਂ ਨੇ ਰਲ ਮਿਲ ਕੇ ਪ੍ਰਣ
ਥੱਲੇ ਆਈਡੀਆਂ ਨਹੀਂ।
ਅੱਗੇ ਆ ਗਏ ਕਿਹੜਾ।
ਹਾਂਜੀ ਡੀਪੀ ਖੋਸਲਾ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਸਤਪਾਲ ਗੁਸਾਈ ਜੀ, ਜਿਹੜੇ ਕਿ ਅੱਜ ਉਹਨਾਂ ਦੀ ਬਰਸੀ ਸੀਗੀ, ਇੱਥੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੰਮ?
ਭਾਜਪਾ ਦੇ ਵਰਿਸ਼ਠ ਨੇਤਾ, ਪੂਰਵ ਕੈਬਨਿਟ ਮੰਤਰੀ ਸਵਰਗੀ ਸ਼੍ਰੀ ਸਤਪਾਲ ਗੁਸਾਈ ਜੀ ਦੀ ਅੱਜ ਪੰਜਵੀਂ ਬਰਸੀ ਹੈ ਔਰ ਅੱਜ ਦੀ ਬਰਸੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਬਾਕੀ ਦੂਜੀਆਂ ਪਾਰਟੀਆਂ ਦੇ ਵੀ ਲੋਕ ਆਏ ਨੇ ਅਤੇ ਉਹਨਾਂ ਨੂੰ ਵੀ ਉਹਨਾਂ ਦੇ ਕੰਮ ਦੇ ਬਾਰੇ, ਗੁਸਾਈ ਜੀ ਨੇ ਜੋ ਆਪਣੇ ਜੀਵਨ ਦੇ ਵਿੱਚ ਕੰਮ ਕੀਤੇ ਆ, ਉਹਨਾਂ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਜਿਸ ਤਰ੍ਹਾਂ ਮਿੰਨੀ ਰੋਜ਼ ਗਾਰਡਨ ਔਰ ਜੋ ਨਾਲਾ ਸੀਗਾ ਉਹਨੂੰ ਛਤਵਾਇਆ ਔਰ ਅਨੇਕ ਪ੍ਰਕਾਰ ਦੇ ਉਹਨਾਂ ਨੇ ਹਰ ਹਰੇਕ ਵਰਗ ਦੇ ਲਈ ਕੰਮ ਕੀਤਾ। ਤਾਂ ਮੈਂ ਅੱਜ ਦੇ ਮੌਕੇ ਦੇ ਉੱਤੇ ਉਹਨਾਂ ਨੂੰ ਨਮਨ ਕਰਦਾ ਹਾਂ ਔਰ ਨਾਲ ਹੀ ਇੱਕ ਆਪਣੇ ਵੱਲੋਂ ਸਲਾਹ ਦਿੰਦਾ ਹਾਂ ਕਿ ਸ਼੍ਰੀ ਸਤਪਾਲ ਗੁਸਾਈ ਜੀ ਦੇ ਨਾਮ ਦਾ ਹੀ ਉਹਨਾਂ ਦੀ ਇੱਕ ਪ੍ਰਤਿਮਾ ਜਿਹੜੀ ਕਿ ਪਾਰਕ ਦੇ ਵਿੱਚ ਲਗਾਈ ਜਾਵੇ, ਤਾਂ ਕਿ ਹਰ ਸਾਲ ਸਾਰੇ ਲੋਕ ਉਹਨਾਂ ਦੀ ਪ੍ਰਤਿਮਾ ਦੇ ਉੱਤੇ ਪੁਸ਼ਪਾਂਜਲੀ ਜਿਹੜੀ ਅਰਪਣ ਕਰਨ।